ਖੜੀ ਪੁਲਿਸ। ਨਾਲ ਇਹਨਾਂ ਵੀ ਸਰਕਾਰੂ ਪੱਤਰਕਾਰ ਵੀ ਹੁੰਦੇ ਆ। ਉਹ ਸਰਕਾਰ ਦੇ ਪੱਤਰਕਾਰ ਖੜੇ ਆ ਪਹਿਲੇ ਪਾਸੇ ਗੱਡੀ। ਮਰਨ। ਦੇਖ ਲਏ ਸਾਰੇ, ਪੁਲਿਸ ਵਾਲੇ ਟੱਪ ਗਏ, ਹੁਣ ਮਾਨ ਹੋਣੀ ਗ੍ਰਿਫਤਾਰੀ ਦੇਣਗੇ ਹੁਣ ਜਾ ਕੇ। ਉੱਠ ਗਏ ਹੁਣ, ਵਿਛੜ ਗਿਆ ਮੇਲਾ ਇੱਥੋਂ, ਬਸ ਲੋਕ ਟਾਵੇਂ ਟਾਵੇਂ ਰਹਿ ਗਏ ਵਾਪਸ ਮੁੜਨ ਵਾਲੇ। ਵੇਰਕਾ ਫੈਕਟਰੀ ਕੋਲੇ ਆ, ਵੇਰਕਾ ਡੇਅਰੀ ਕੋਲੇ, ਸਾਹਮਣੇ ਵੇਰਕਾ ਡੇਅਰੀ ਆ ਤੇ ਅੱਗੇ ਨਹਿਰ ਹੈ ਜਿਹੜੀ ਆਪਾਂ ਅਨੰਦਪੁਰ ਸਾਹਿਬ ਨੂੰ ਜਾਂਦੇ ਆ। ਜੀਤ ਸਿੰਘ ਦੌਧਰ ਪਹੁੰਚੇ ਆ ਅਸੀਂ ਅੱਜ ਬੁੱਢੇ ਨਾਲੇ ਤੇ। ਆਹ ਦੇਖ ਲਓ ਖੜੀ ਪੁਲਿਸ। ਕਹਿੰਦੇ ਲੰਘਣ ਨਹੀਂ ਦੇਣਾ, ਸਾਰੀ ਲੰਘ ਗਈ ਪਬਲਿਕ ਅੱਗੇ ਗਈ। ਚੱਲ ਮੈਥੋਂ ਤਾਂ ਤੁਰਿਆ ਨਹੀਂ ਸੀ ਐਵੇਂ ਕਰਕੇ ਜਾਂਦਾ, ਮੈਂ ਤਾਂ ਪਰ ਇੱਥੇ ਹੀ ਖੜ ਗਿਆ। ਆਹ ਦੇ ਪੁਲਿਸ ਦੀ ਗੱਡੀ ਆ ਵੀ, ਪੰਜਾਬ ਪੁਲਿਸ। ਸਾਰੇ ਲੋਕ ਖੜੇ ਆ, ਪਰੇ ਵੀ ਪ੍ਰਸ਼ਾਦਾ ਵਰਤਾਈ ਜਾਂਦੀ ਆ ਗੱਡੀ, ਉਹ ਖੜੀ ਪੁਲਿਸ ਦੀ ਗੱਡੀ ਖੜੀ ਆ ਤੇ ਵੱਡੀ ਬੱਸ ਖੜੀ ਨਾਲ। ਪਬਲਿਕ ਤੁਰ ਪਈ ਸੰਗਤ। ਬੇਅੰਤ ਨੂੰ ਕਰਤਾ ਫੋਨ?
ਚੱਕਿਆ ਨਹੀਂ ਉਹਨੇ।
ਤੇ ਆ ਕੇ ਚੱਲ ਗਏ ਆਪਾਂ ਹੁਣ ਇੱਧਰ, ਆਪਾਂ ਹੁਣ ਗਾਂਹ ਕੀ ਬੱਸ।
ਚੱਕਿਆ ਨਹੀਂ ਉਹਨੇ।
ਹਾਂ, ਸਤਨਾਮ ਥੋੜੀ ਕਰਦਾ ਸੰਗਤ ਨੇ, ਉਹਨਾਂ ਨੇ ਗ੍ਰਿਫਤਾਰ ਕਰ ਲੈਣੇ ਆ। ਅੱਵਲ ਤਾਂ ਹੁਣ ਟਲ ਗਿਆ ਬੇੜਾ, ਸੰਗਤ ਉਧਰ ਤਾਂ ਟਾਲਤੀ ਹੋਊ।
ਵਿੱਚ ਤਾਂ ਕਹਿੰਦੇ ਆ ਵੀ ਉਧਰ ਨੂੰ ਕਹਿੰਦੇ ਰਵਾਨਾ ਹੋ ਗਏ ਤਾਜਪੁਰ ਨੂੰ।
ਠੀਕ ਆ।
ਉਸ ਤਾਂ ਲੱਗ ਗਏ ਵਾਪਸ ਮੁੜਨ। ਮਤਲਬ ਆਪਾਂ ਉੱਥੇ ਚੱਲਦੇ ਆ ਮੋਟਰਸਾਈਕਲਾਂ ਦੇ ਕੋਲੇ ਕਿ ਨਹੀਂ? ਆਜੋ ਇੱਥੇ।
ਮੈਂ ਕਿਹਾ ਇੱਥੇ ਦੇਖੀ ਜਾਊਗਾ ਨਹੀਂ ਉਹ।
ਚੱਲ ਵਿੱਜੜ ਗਈ ਪੁਲਿਸ ਵੀ, ਉਹ ਜਾਂਦੀ ਆ। ਸਤਨਾਮ ਵਾਹਿਗੁਰੂ ਹੋ ਗਈ, ਉਹ ਜਾਂਦੀ ਆ ਪੁਲਿਸ। ਵਿੱਜੜ ਗਿਆ ਮੇਲਾ। ਲੋਕ ਅੱਗੇ ਉੱਠ ਗਏ, ਇਹ ਖੜੀ ਇੱਥੇ ਪੁਲਿਸ, ਉਹ ਨਾਕੇ ਇੱਧਰਲੇ ਭੰਨ ਕੇ ਦੇਖੋ ਜੀ।
ਆਇਓ, ਮੁੜ ਕੇ ਰੋਡ ਖੋਲ ਦੇਣਾ, ਪਰ ਪਾਰ ਕਰਨਾ ਔਖਾ ਹੋ ਜਾਣਾ।
ਬਸ।